ਕੋਈ ਮਿੱਤਰੋ ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਿਰ ਇੱਕ ਆਪਾਂ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ, ਜਿੱਥੇ ਬੈਸਟਾਂ ਦੇ ਲਈ ਸੋਨੇ ਦੇ ਕੈਂਠੇ ਸੀਗੇ। ਫਿਰ ਕੌਣ ਲੈ ਕੇ ਜਿੱਤ ਗਿਆ ਅੱਜ ਸੋਨੇ ਦੇ ਕੈਂਠੇ? ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਆਪਣੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਕਬੱਡੀ ਦੀ ਅਪਡੇਟ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਗੱਲ ਕਰਾਂਗੇ Sheikhdaulat ਡਿਸਟ੍ਰਿਕਟ Jagraon ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀਗਾ ਗੁਰਦਾਸਪੁਰ ਤੇ ਜੀਐਸ ਮਾਲਵੇ ਦੇ ਵਿੱਚ, ਜਿੱਥੇ ਗੁਰਦਾਸਪੁਰ ਦੇ ਉਨੱਤੀ ਨੰਬਰ ਤੇ ਸਾਢੇ ਸੈਂਤੀ ਨੰਬਰ ਰਹੇ ਜੀਐਸ ਮਾਲਵਾ। ਮਾਲਵੇ ਦੀ ਟੀਮ ਰਹੀ ਫਸਟ ਤੇ ਗੁਰਦਾਸਪੁਰ ਦੀ ਟੀਮ ਰਹੀ ਸੈਕਿੰਡ। ਬੈਸਟ ਰੇਡਰ ਬਣਿਆ ਇੱਥੇ ਕਹਿੰਦੇ ਮੁੰਡਾ ਅਰਸ਼ ਲੋਹਗੜ੍ਹ ਵਾਲਾ, ਚੌਦਾਂ ਰੇਡਾਂ ਪਾ ਕੇ ਬਾਰਾਂ ਨੰਬਰ ਲੈ ਗਿਆ ਮੁੰਡਾ ਤੇ ਬੈਸਟ ਨੂੰ ਸੋਨੇ ਦਾ ਕੈਂਠਾ ਸੀਗਾ। ਤੇ ਬੈਸਟ ਜਾਫੀ ਬਣਿਆ ਕਹਿੰਦੇ ਫੂਲਾ ਸ਼ੂਸ਼ਕ ਵਾਲਾ, ਅੱਠ ਟੱਚ ਲੈ ਕੇ ਸਿਰੇ ਦੇ ਪੰਜ ਜੱਫੇ ਲਾ ਗਿਆ ਫੂਲਾ, ਕਹਿੰਦੇ ਸਿਰਾ ਕਰਾ ਗਿਆ ਅੱਜ ਤੇ ਸੋਨੇ ਦਾ ਕੈਂਠਾ ਜਿੱਤ ਗਿਆ। ਪਹਿਲਾ ਇਨਾਮ ਲੱਖ ਸੀਗਾ ਤੇ ਦੂਜਾ ਇਨਾਮ ਸੀਗਾ ਜਿਹੜਾ ਪਝੱਤਰ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਸੋਨੇ ਦੇ ਕੈਂਠੇ ਸੀ। ਆਪਣੀ ਜਾਣਕਾਰੀ ਵਧੀਆ ਲੱਗਦੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਜ਼ਰੂਰ ਦੱਸਿਆ ਕਰੋ। ਧੰਨਵਾਦ, thank you.